ਆਮ ਆਦਮੀ ਦੀ ਸਰਕਾਰ ਜਿਹੜੀ ਸਭ ਤੋਂ ਠੱਗ ਸਰਕਾਰ ਆ, ਉਸ ਵੇਲੇ ਉਰੇ ਦੋ, ਤੁਹਾਨੂੰ ਅੱਜ ਵੀ ਯਾਦ ਹੋਣਾ, ਟੇਬਲ ਲਾ ਕੇ ਇੱਥੇ ਦੋ ਟੀਚਰ ਬਿਠਾਤੇ ਸੀ। ਤੇ ਜਦੋਂ ਮੈਂ ਆਇਆ ਉਹਨਾਂ ਨੂੰ ਪਤਾ ਲੱਗਿਆ ਦੋ ਟੀਚਰ ਝੂਠੇ ਫਾਰਮ ਲੈ ਕੇ ਵੀ ਅਸੀਂ ਐਡਮਿਸ਼ਨਾਂ ਸ਼ੁਰੂ ਕਰਤੀਆਂ ਪਿਛਲੇ ਸਾਲ ਦੀਆਂ। ਉੱਠ ਖੜੋ ਆਮ ਆਦਮੀ ਸਾਹਿਬ, ਉੱਠ ਖੜੋ, ਕਿੱਥੇ ਸੁੱਤੇ ਪਏ ਹੋ ਤੁਸੀਂ? ਤੁਹਾਡੀ ਕਿਉਂ ਜਾਗ ਨਹੀਂ ਖੁੱਲਦੀ, ਕਿਹੜੇ ਕੰਮਾਂ 'ਚ ਪਏ ਹੋ?
ਜਲਦੀ ਆ ਜਾ, ਜਲਦੀ ਆ ਜਾ।
ਐਦੂ ਬਾਅਦ ਮੈਂ ਜਾ ਕੇ ਜਿਹੜੀਆਂ ਕਲੀਨਿਕਸ ਨੇ ਉਹ ਵੀ ਦਿਖਾਊਂਗਾ ਵੀ ਝੂਠੀਆਂ ਕਿਵੇਂ ਤੁਸੀਂ ਆਮ ਆਦਮੀ ਦੇ ਨਾਂ ਤੇ ਬਣਾਦੇ ਬਣਾਉਂਦੇ ਰਹੇ। ਗਵਰਨਮੈਂਟ ਸਕੂਲ ਕਦਵਈ ਨਗਰ, ਫੇਰ ਸੁਣ ਲਓ, ਗਵਰਨਮੈਂਟ ਸਕੂਲ ਕਦਵਈ ਨਗਰ ਸੂਫੀਆਂ ਚੌਂਕ, ਆਪਾਂ ਉੱਥੇ ਖੜੇ ਆ ਤੇ ਆਹ ਤਾਲੇ ਆ ਜਿਹੜੇ, ਆ ਕਰੋੜਾਂ ਦੀ ਇਮਾਰਤ ਬਣੀ ਆ, ਕਰੋੜਾਂ ਦੀ ਇਮਾਰਤ।
ਬਰੋਬਰ ਕਰ।
ਸਾਡੇ ਵੇਲੇ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ, ਇਹ ਸਾਰੀਆਂ ਕੋਸ਼ਿਸ਼ਾਂ ਕਰਕੇ ਇਸ ਇਲਾਕੇ 'ਚ ਕੋਈ ਵੀ ਸਕੂਲ ਨਹੀਂ ਸੀ, ਆਮ ਲੋਕਾਂ ਲਈ ਸਕੂਲ ਲੈ ਕੇ ਆਉਂਦਾ। ਤੇ ਇਹਦੀ ਜਿਹੜੀ ਡੈਡਲਾਈਨ ਸੀ ਐਡਮਿਸ਼ਨ, ਅਪ੍ਰੈਲ ਦੋ ਹਜ਼ਾਰ ਬਾਈ 'ਚ ਐਡਮਿਸ਼ਨਾਂ ਸ਼ੁਰੂ ਹੋਣੀਆਂ ਸੀ। ਅੱਜ ਇਹ ਖਬਰ ਵੀ ਆ ਜਿਹੜੀ, ਇਹਨੂੰ ਵੀ ਰੱਦੀ 'ਚ ਪਏ ਨੂੰ ਮੈਂ ਸਮਝਦਾ ਇਹ ਰੱਦੀ ਵੀ ਅੱਗੇ ਵਿਕ ਗਈ ਹੋਣੀ।
ਉਹ ਜਲਦੀ ਆ ਜਾ ਯਾਰ।
ਤੇ ਇਸ ਕਰਕੇ
ਟੇਬਲ ਤਾਂ ਜਿੱਥੇ ਟੀਮਾਂ ਨੂੰ ਜਾਊਗਾ ਨਾ ਦੂਜੇ ਥਾਂ।
ਬਾਈ, ਤੇਈ, ਚੌਵੀ ਤੇ ਪੱਚੀ ਸ਼ੁਰੂ ਹੋ ਗਏ।
ਹਾਂ,
ਉੱਠ ਖੜੋ ਆਮ ਆਦਮੀ ਸਾਹਿਬ, ਉੱਠ ਖੜੋ, ਕਿੱਥੇ ਸੁੱਤੇ ਪਏ ਹੋ ਤੁਸੀਂ? ਤੁਹਾਡੀ ਕਿਉਂ ਜਾਗ ਨਹੀਂ ਖੁੱਲਦੀ, ਕਿਹੜੇ ਕੰਮਾਂ 'ਚ ਪਏ ਹੋ?
ਜਲਦੀ ਆ ਜਾ, ਜਲਦੀ ਆ ਜਾ।
ਐਦੂ ਬਾਅਦ ਮੈਂ ਜਾ ਕੇ ਜਿਹੜੀਆਂ ਕਲੀਨਿਕਸ ਨੇ ਉਹ ਵੀ ਦਿਖਾਊਂਗਾ ਵੀ ਝੂਠੀਆਂ ਕਿਵੇਂ ਤੁਸੀਂ ਆਮ ਆਦਮੀ ਦੇ ਨਾਂ ਤੇ ਬਣਾਦੇ ਬਣਾਉਂਦੇ ਰਹੇ। ਤੇ ਅੱਜ ਯਾਦ ਹੋਣਾ ਤੁਹਾਨੂੰ ਉਹ ਦਿਨ, ਯਾਦ ਹੋਣਾ ਤੁਹਾਨੂੰ ਉਹ ਦਿਨ ਜਦੋਂ ਮੈਂ ਪਿਛਲੇ ਸਾਲ ਆਇਆ ਸੀ। ਪਿਛਲੇ ਸਾਲ ਜਦੋਂ ਮੈਂ ਆਇਆ ਸੀ, ਇਲੈਕਸ਼ਨਾਂ ਪਾਰਲੀਮੈਂਟ ਦੀਆਂ ਸ਼ੁਰੂ ਹੋਣੀਆਂ ਸੀ ਤੇ ਉਦੋਂ ਇਹ ਸਰਕਾਰ ਨੇ, ਆਮ ਆਦਮੀ ਦੀ ਸਰਕਾਰ ਜਿਹੜੀ ਸਭ ਤੋਂ ਠੱਗ ਸਰਕਾਰ ਆ, ਉਸ ਵੇਲੇ ਉਰੇ ਦੋ, ਤੁਹਾਨੂੰ ਅੱਜ ਵੀ ਯਾਦ ਹੋਣਾ, ਟੇਬਲ ਲਾ ਕੇ ਇੱਥੇ ਦੋ ਟੀਚਰ ਬਿਠਾਤੇ ਸੀ। ਤੇ ਜਦੋਂ ਮੈਂ ਆਇਆ ਉਹਨਾਂ ਨੂੰ ਪਤਾ ਲੱਗਿਆ ਦੋ ਟੀਚਰ ਝੂਠੇ ਫਾਰਮ ਲੈ ਕੇ ਵੀ ਅਸੀਂ ਐਡਮਿਸ਼ਨਾਂ ਸ਼ੁਰੂ ਕਰਤੀਆਂ ਪਿਛਲੇ ਸਾਲ ਦੀਆਂ। ਮੈਂ ਉਦੋਂ ਵੀ ਕਿਹਾ ਸੀ ਵੀ ਤੁਸੀਂ ਝੂਠ ਲੋਕਾਂ ਨੂੰ ਬੋਲ ਰਹੇ ਹੋ, ਇਹ ਐਡਮਿਸ਼ਨਾਂ ਨਹੀਂ ਗਈਆਂ। ਅੱਜ ਉਹ ਜਦੋਂ ਟੇਬਲ ਕੁਰਸੀਆਂ ਤੁਹਾਨੂੰ ਯਾਦ ਆ ਜਾਣਗੀਆਂ, ਤੁਸੀਂ ਮੀਡੀਆ ਵਾਲੇ ਹੋ, ਤੁਸੀਂ ਉਹ ਦੇਖ ਲਿਓ ਲੱਗੇ ਹੋਏ ਇੱਥੇ ਐਡਮਿਸ਼ਨਾਂ ਕਰਦੇ ਹੋਏ ਨਕਲੀ। ਅੱਜ ਉਦੋਂ ਬਾਅਦ ਇੱਕ ਸਾਲ ਹੋ ਗਿਆ, ਫਿਰ ਇਹ ਬਿਲਡਿੰਗ ਵੀ ਆ ਜਿਹੜੀ ਬਣ ਕੇ ਖੰਡਰ ਹੋ ਚੁੱਕੀ ਆ। ਜਿਹੜਾ ਇੱਥੇ ਕਰੋੜਾਂ ਰੁਪਈਆ ਲੱਗਿਆ ਉਹ ਮਿੱਟੀ 'ਚ ਰੁਲ ਚੁੱਕਿਆ। ਜਿਹੜੇ ਗਰਾਊਂਡ ਨੇ ਉਹ ਦੁਬਾਰਾ ਉਹਨਾਂ ਦਾ ਘਾਹ ਖਰਾਬ ਹੋ ਚੁੱਕਿਆ, ਕਲਾਸ ਰੂਮਾਂ ਦੇ ਅੰਦਰ ਬੁਰਾ ਹਾਲ ਆ। ਇਲੈਕਟ੍ਰੀਸ਼ੀਅਨ ਜਿਹੜੇ ਲੱਗੇ ਹੋਏ ਸੀ ਉਸ ਵੇਲੇ ਸਾਲ ਪਹਿਲਾਂ, ਉਹ ਪੱਖੇ, ਉਹ ਕੂਲਰ, ਜਿਹੜਾ ਫਰਨੀਚਰ, ਉਹ ਸਾਰਾ ਤਹਿਸ ਨਹਿਸ ਹੋ ਚੁੱਕਿਆ ਤੇ ਅੱਜ ਵੀ ਆਹ ਤਾਲਾ ਲੱਗਿਆ ਹੋਇਆ।
ਫਾਈਨਲ ਕਰ, ਫਾਈਨਲ ਕਰ, ਫਾਈਨਲ ਕਰ।
ਹੁਣ ਕਿਵੇਂ ਝੂਠ ਬੋਲੋਗੇ? ਪਿਛਲੇ ਸਾਲ ਦੇ ਕਿਹੜੇ ਬੱਚੇ ਆ ਜਿਹੜੇ ਇੱਥੋਂ ਪੜ੍ਹ ਕੇ ਗਏ, ਇਹ ਦੱਸ ਦਿਓ। ਆਮ ਆਦਮੀ ਦੀ ਸਰਕਾਰ, ਮੈਂ ਪੁੱਛਣਾ ਚਾਹੁੰਦਾ ਸਿੱਖਿਆ ਮੰਤਰੀ ਨੂੰ, ਜਿਹੜੇ ਸਾਡੇ education ਮਿਨਿਸਟਰ ਥੱਲੇ ਤਾਂ ਛੱਡੋ, ਇਹਨਾਂ ਨੂੰ ਪਤਾ ਹੀ ਕੁਛ ਨਹੀਂ। ਤੁਸੀਂ ਇਹ ਪਿਛਲੇ ਸਾਲ, ਉਦੋਂ ਪਿਛਲੇ ਸਾਲ ਧੋਖਾ ਕੀਤਾ ਸੀ, ਝੂਠ ਬੋਲਿਆ ਸੀ, ਤੇ ਤੁਸੀਂ ਕਹਿੰਦੇ ਹੋ ਅਸੀਂ ਐਮੀਨੈਂਸ school ਖੋਲ ਰਹੇ ਹਾਂ, ਅਸੀਂ ਟੀਚਰ ਬਾਹਰ ਪੜ੍ਹਨ ਭੇਜ ਰਹੇ ਹਾਂ, ਅਸੀਂ ਪ੍ਰਿੰਸੀਪਲ ਬਾਹਰ ਕੋਰਸ ਤੇ ਭੇਜ ਰਹੇ ਹਾਂ।
ਥੋੜਾ ਟਾਈਮ ਲੱਗ ਜਾਣਾ, ਪਹਿਲੇ ਲੋਗੋ ਥੱਲੇ ਕਰਕੇ ਕਰ ਲਾਂਗੇ। ਲੋਗੋ ਦੀ ਬਾਈਟ ਕਰ ਲਾਂ ਮੈਂ।
ਆਹ ਐਡੀ ਵੱਡੀ ਇਮਾਰਤ ਪਈ ਆ। ਤੇ ਮੈਂ ਦੂਜਾ ਵੀ ਜਿਹੜਾ ਐਮੀਨੈਂਸ school ਕਹਿੰਦੇ ਆ, ਉੱਥੇ ਵੀ ਜਾ ਕੇ ਜਿਹੜਾ ਈਸਟ ਹਲਕੇ 'ਚ ਉੱਥੇ ਦਾ ਆਲ ਵੈਦਰ ਸਵਿਮਿੰਗ ਪੂਲ ਬਣਾਇਆ ਸੀ, ਅੱਜ ਉਹ ਸਵਿਮਿੰਗ ਪੂਲ ਬਿਲਕੁਲ ਖਤਮ ਆ।
ਐਮ
ਇੱਕ ਬੱਚਾ ਵੀ ਮੈਨੂੰ ਦਿਖਾਓ ਵੀ ਉੱਥੋਂ ਕੋਈ ਜਿਹੜਾ ਈਸਟ school ਸੀ ਉੱਥੋਂ ਕੋਈ ਬੱਚਾ ਤੁਸੀਂ ਟ੍ਰੇਨਡ ਕੀਤਾ ਹੋਵੇ, ਕਿਸੇ ਗਰੀਬ ਦੇ ਬੱਚੇ ਨੂੰ ਉੱਥੇ ਤੁਸੀਂ ਸਵਿਮਿੰਗ ਸਿਖਾਈ ਹੋਵੇ, ਕੋਈ ਮੈਡਲ ਜਿੱਤਿਆ ਹੋਵੇ। ਇਹ ਮੈਂ ਐਮੀਨੈਂਸ school ਦੀ ਹਾਲ ਦੱਸਦਾ, ਪਰ ਆਹ ਤੁਹਾਡੇ ਮੂਹਰੇ ਆ ਜੋ ਹਾਲਾਤ, ਜਿਹੜਾ ਖਾਸ ਤੌਰ ਤੇ ਸੈਂਟਰਲ ਹਲਕਾ ਹੈ ਜਿਹੜਾ ਲੁਧਿਆਣੇ ਦਾ, ਜਿੱਥੇ ਬਹੁਤ ਜੱਦੋ ਜਹਿਦ ਨਾਲ ਆਹ ਸਾਰੀ ਜ਼ਮੀਨ ਜਿਹੜੀ ਕਰੋੜਾਂ ਰੁਪਏ ਦੀ ਜ਼ਮੀਨ ਆ, ਸੌ ਕਰੋੜ ਆ ਜਿਹੜਾ ਉਹ ਵੀ ਘੱਟ ਹੋਊਗਾ। ਮੈਂ ਉਸ ਵੇਲੇ ਇੰਪਰੂਵਮੈਂਟ ਟਰਸਟ ਤੋਂ, education ਮਹਿਕਮੇ ਤੋਂ ਸਿਰਫ ਇੱਕ ਰੁਪਏ ਦੇ ਵਿੱਚ ਇਹ education ਮਹਿਕਮੇ ਨੂੰ ਜ਼ਮੀਨ ਦਵਾਈ ਗਈ ਸੀ, ਇੱਕ ਰੁਪਏ ਦੇ ਵਿੱਚ ਇਹ ਜ਼ਮੀਨ, ਤੇ ਕਰੋੜਾਂ ਰੁਪਈਆ ਇਹਦੇ ਬਿਲਡਿੰਗ ਤੇ ਉੱਤੇ ਲੱਗਿਆ। ਤੇ ਜਦੋਂ ਆਉਨੇ ਆ ਝੂਠ ਬੋਲਦੇ ਆ, ਐਡਮਿਸ਼ਨ ਹੋ ਗਈ ਜੀ, ਕਰਾ ਰਹੇ ਆ ਜੀ ਐਡਮਿਸ਼ਨ। ਪਰ ਮੈਂ ਸਮਝਦਾ ਲੋਕੋ, ਹਲਕੇ ਦੇ ਲੋਕ ਇੱਥੇ ਉੱਠਣ, ਇੱਥੇ ਵਿਰੋਧ ਕਰਨ, ਤੁਹਾਡਾ ਹੱਕ ਆ, ਤੁਸੀਂ ਪੁੱਛੋ ਤਾਂ ਸਹੀ। ਮੈਂ ਸਮਝਦਾ ਇੱਥੇ ਜਿਹੜੇ ਆਮ ਲੋਕ ਜਿਨ੍ਹਾਂ ਦੇ ਬੱਚੇ ਇੱਥੇ ਪੜ੍ਹਨੇ ਆ, ਉਹਨਾਂ ਨੂੰ ਜ਼ਰੂਰ ਉੱਠਣਾ ਚਾਹੀਦਾ, ਉਹਨਾਂ ਨੂੰ ਜ਼ਰੂਰ ਪੁੱਛਣਾ ਚਾਹੀਦਾ ਵੀ ਇਹ school delhi 'ਚ ਜਾ ਕੇ ਤਾਂ ਸਾਰਾ ਦਿਨ ਮੁੱਖ ਮੰਤਰੀ ਆ ਜਿਹੜਾ ਪੋਲਿਟਿਕਸ ਕਰਦਾ ਏ, ਉੱਥੇ ਦੇ ਤੇਰਾ ਟਾਈਮ ਆ, ਤੇ ਮੁੱਖ ਮੰਤਰੀ ਸਾਹਿਬ ਇੱਥੇ ਆ ਕੇ ਦੇਖੋ ਤਾਂ। ਦੂਜੀ ਗੱਲ ਮੈਂ ਹੋਰ ਕਰਨੀ ਚਾਹੁੰਦਾ ਇੱਕ, ਜਿਹੜਾ ਉਰੇ ਬਾਬਾ ਸੀਚੇਵਾਲ ਜੀ ਬੜਾ ਵਧੀਆ ਕੰਮ ਕਰ ਰਹੇ ਆ, ਮੈਂ ਬਾਬਾ ਜੀ ਨੂੰ ਤੇ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ ਸਪਸ਼ਟ ਵੀ ਇਹ ਕੰਮ ਕੀ ਸਰਕਾਰ ਕਰ ਰਹੀ ਆ, ਕੀ aam aadmi party ਦੀ ਗਵਰਨਮੈਂਟ ਕਰ ਰਹੀ ਆ, ਜਾਂ ਬਾਬਾ ਜੀ ਆਪਣੇ ਵੱਲੋਂ ਕਾਰ ਸੇਵਾ ਕਰ ਰਹੇ ਆ? ਤੇ ਇਹ ਵੀ ਬੜਾ ਵੱਡਾ ਸਵਾਲ ਆ ਵੀ ਸਾਢੇ ਛੇ ਸੌ ਕਰੋੜ ਇੱਕ ਦੋ ਸੌ ਪੰਜਾਹ ਕਰੋੜ ਰੁਪਈਆ ਇੱਕ ਸਮਾਰਟ ਸਿਟੀ ਚੋਂ, ਚੌਦਾਂ ਕਰੋੜ ਰੁਪਈਆ ਇੱਕ ਫੈਂਸਿੰਗ ਲਈ, ਇਹ ਨੌ ਸੌ ਕਰੋੜ ਰੁਪਈਆ ਤਕਰੀਬਨ ਹੋ ਜਾਂਦਾ ਏ।
ਹਾਂ, ਉੱਥੋਂ ਸੱਜੇ ਹੱਥ ਨੂੰ ਫਟਾਫਟ ਆ ਜਾਓ, ਗੱਡੀਆਂ ਖੜੀਆਂ।
ਤੇ ਉਦੋਂ ਬਾਅਦ ਬਾਬਾ ਜੀ ਨੂੰ ਆਪਣੀ ਤਨਖਾਹ ਚੋਂ ਆਪਣੀ ਚੋਂ ਸੇਵਾ ਕਰਨੀ ਪਵੇ। ਇਹ ਸਪਸ਼ਟ ਮੈਂ ਪੁੱਛਣਾ ਚਾਹੁੰਦਾ ਬਈ ਇਹ ਸਰਕਾਰ ਦੱਸੇ ਵੀ ਇਹਦੇ ਵਿੱਚ aam aadmi party ਦਾ ਕੀ ਰੋਲ ਆ, ਸਰਕਾਰ ਦਾ ਕੀ ਰੋਲ ਆ, ਤੇ ਇਹ ਸੇਵਾ ਬਾਬਾ ਜੀ ਕਰ ਰਹੇ ਆ ਆਪਣੇ ਪੈਸਿਆਂ ਚੋਂ ਜਾਂ ਲੋਕਾਂ ਦੀ ਸੇਵਾ ਨਾਲ ਇਹ ਕੰਮ ਚੱਲ ਰਿਹਾ। ਇਹ ਦੋ ਗੱਲਾਂ ਬੜੀਆਂ ਕਲੀਅਰ ਹੋਣੀਆਂ ਚਾਹੀਦੀਆਂ। ਇਹ ਸਰਕਾਰ ਨੂੰ ਦੱਸਣਾ ਚਾਹੀਦਾ ਵੀ ਇਹ ਕੰਮ ਕੌਣ ਕਰ ਰਿਹਾ।